ਤੁਹਾਡਾ ਸਵਾਗਤ ਹੈ ਜੀ ਲਾਈਵ ਫਾਜ਼ਿਲਕਾ 24 ਨਿਊਜ਼ ਚੈਨਲ ਦੇ ਵਿੱਚ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਪੰਚਾਇਤੀ ਚੋਣਾਂ ਦਾ ਐਲਾਨ ਹੋ ਚੁੱਕਿਆ ਹੈ, ਲੋਕ ਸਰਗਰਮ ਹੋ ਚੁੱਕੇ ਨੇ ਪਿੰਡਾਂ ਦੇ ਵਿੱਚ, ਤਾਂ ਸਾਡੀ ਟੀਮ ਵੀ ਇਸ ਵਿਸ਼ੇ ਨੂੰ ਲੈ ਕੇ ਸਰਗਰਮ ਹੋ ਚੁੱਕੀ ਹੈ। ਅੱਜ ਅਸੀਂ ਪਹੁੰਚੇ ਹਾਂ ਪਿੰਡ ਹਜ਼ਾਰਾ ਰਾਮ ਸਿੰਘ ਵਾਲਾ, ਜੋ ਕਿ ਜਲਾਲਾਬਾਦ ਦੇ ਵਿੱਚ ਪੈਂਦਾ ਹੈ। ਤਾਂ ਇੱਥੋਂ ਦਾ ਇੱਕ ਸ਼ਖਸ ਹੈ ਜੋ ਕਿ ਰਮੇਸ਼ ਹਜ਼ਾਰਾ, ਉਹਨਾਂ ਨੇ ਵੀ ਇਲੈਕਸ਼ਨ ਲੜਨਾ ਹੈ। ਤਾਂ ਅਸੀਂ ਉਹਨਾਂ ਦੇ ਨਾਲ ਇੰਟਰਵਿਊ ਕਰਨ ਦੀ ਜਿਹੜੀ ਗੱਲਬਾਤ ਕੀਤੀ ਹੈ, ਤਾਂ ਉਹਨਾਂ ਨੂੰ ਅਸੀਂ ਕਹਿ ਕੇ ਆਏ ਹਾਂ, ਉਹ ਆ ਰਹੇ ਨੇ ਘਰੋਂ, ਤੇ ਤੁਹਾਨੂੰ ਮਿਲਾਉਂਦੇ ਹਾਂ ਰਮੇਸ਼ ਹਜ਼ਾਰਾ ਜੀ ਦੇ ਨਾਲ। ਤੁਹਾਨੂੰ ਇਹ ਜੀ, ਜਿਸ ਤਰ੍ਹਾਂ ਪਿੰਡ ਦੇ ਛੱਪੜ ਹੈਗੇ ਆ, ਨਿਕਾਸ ਜਿਹੜੇ ਨਹੀਂ ਹੁੰਦੇ, ਜੀ। ਗੰਦਾ ਪਾਣੀ ਹੁੰਦਾ, ਖਾਲੀਆਂ ਪਾਈਆਂ ਰਹਿੰਦੀਆਂ ਨੇ। ਜੀ। ਤਾਂ ਤੁਹਾਡੇ ਪਿੰਡ 'ਚ ਕੋਈ ਇਹੋ ਜਿਹੀ ਸਮੱਸਿਆ ਹੈਗੀ?
ਬਿਲਕੁਲ ਬਲਦੇਵ ਜੀ, ਸਾਡਾ 40 ਸਾਲ ਕਰੀਬ ਹੋ ਗਿਆ, 40-50 ਸਾਲ ਪੰਚਾਇਤਾਂ ਬਣਦੀਆਂ ਨੂੰ, ਛੱਪੜ ਦੀ ਸਫਾਈ ਸਿਰਫ ਕਾਗਜ਼ਾਂ ਵਿੱਚ ਕਰਕੇ, ਕਲਾਲੀ ਬਾਹਰ ਕੱਢ ਕੇ ਛੱਪੜ ਦੀ ਸਫਾਈ ਉਹਨੂੰ ਮੰਨ ਲੈਂਦੇ ਵੀ ਛੱਪੜ ਦੀ ਸਫਾਈ ਹੈ। ਜੀ। ਲੇਕਿਨ ਜੇ ਉਹ ਅਗਰ ਮੈਂ ਤਾਂ ਸਰਪੰਚ ਬਣਨਾ, ਲੋਕ ਮੈਨੂੰ ਸਰਪੰਚ ਬਣਾਉਂਦੇ ਆ, ਹਾਂਜੀ, ਹਾਂਜੀ। ਪਿੰਡ ਦਾ ਪੂਰੀ ਪ੍ਰੋਪਰ ਤਰੀਕੇ ਨਾਲ ਛੱਪੜ ਦੀ ਸਫਾਈ ਕਰਾ ਕੇ, ਉਹਨੂੰ ਪੱਕੇ ਇੱਟਾਂ ਨਾਲ ਚਾਰ ਚੁਫੇਰੋਂ ਪੱਕਾ ਕਰਾ ਕੇ, ਜਿੰਨੀ ਜ਼ਮੀਨ ਬਚੀ ਹੈ, ਜੋ ਮੱਲੀ ਹੈ ਉਹ ਉਹਨਾਂ ਘਰਾਂ ਨੂੰ ਛੱਡ ਕੇ ਜੋ ਅੱਜ ਜ਼ਮੀਨ ਬਚੀ ਹੈ, ਜੀ। ਉਹਨਾਂ ਦਾ ਪੱਕਾ ਛੱਪੜ ਬਣਾ ਕੇ ਉੱਥੋਂ ਮੰਨ ਕੇ ਚੱਲ ਪੱਕਾ ਕਰਕੇ ਚਾਰ ਚੁਫੇਰੋਂ ਉਹਦਾ ਜਿਹੜਾ ਪਾਣੀ ਦਾ ਰੀਸਾਈਕਲਿੰਗ ਕਰਕੇ, ਵਧੀਆ ਪਾਣੀ ਦਾ ਪ੍ਰਬੰਧ ਕਰਕੇ, ਜੋ ਸਰਕਾਰ ਵੱਲੋਂ ਮਨਰੇਗਾ ਤਹਿਤ ਸਕੀਮਾਂ ਚਲਾਈਆਂ ਜਾਂਦੀਆਂ ਨੇ, ਸ਼ੁੱਧ ਪਾਣੀ ਬਣਾ ਕੇ ਪਿੰਡ ਦਾ ਉਹ ਖੇਤਾਂ ਨੂੰ ਅਸੀਂ ਦੇਵਾਂਗੇ ਜਾਂ ਨਹਾਉਣ ਲਈ ਵਰਤਾਂਗੇ ਜਾਂ ਕਿਸੇ ਹੋਰ ਕੰਮ ਲਈ ਪਾਣੀ ਵਰਤਾਂਗੇ। ਪਾਣੀ ਨੂੰ ਜ਼ਾਇਆ ਨਹੀਂ ਕਰਾਂਗੇ, ਰੀਸਾਈਕਲਿੰਗ ਕਰਾਂਗੇ ਪਾਣੀ ਦੀ, ਜਿਸ ਤਰ੍ਹਾਂ ਅਲੱਗ-ਅਲੱਗ ਪਿੰਡਾਂ ਵਿੱਚ ਲੱਗੇ ਆ ਜੀ।
ਤਾਂ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਰੌਲਾ ਪਿਆ ਜੀ ਨਸ਼ੇ ਦਾ, ਪੰਜਾਬ ਦੀ ਨੌਜਵਾਨੀ ਨਸ਼ੇ ਵੱਲ ਵੱਧ ਰਹੀ ਹੈ।
ਜੀ, ਜੀ।
ਤਾਂ ਤੁਹਾਡੇ ਵੱਲੋਂ ਕੀ ਉਪਰਾਲਾ ਕੀਤਾ ਜਾਵੇਗਾ ਵੀ ਉਹਨਾਂ ਨੂੰ ਗਰਾਊਂਡ, ਜਿਮ ਦਾ ਪ੍ਰਬੰਧ ਤੁਸੀਂ ਕੀ ਕਰੋਗੇ?
ਬਿਲਕੁਲ ਜੀ, ਇੱਕ ਨਸ਼ਾ ਪੂਰੇ ਪੰਜਾਬ ਦੇ ਵਿੱਚ ਬਹੁਤ ਵੱਡਾ ਮੁੱਦਾ ਬਣ ਚੁੱਕਿਆ ਹੈ। ਨਸ਼ੇ ਦੇ ਸਬੰਧ ਵਿੱਚ ਜਿੰਨੇ ਵੀ ਨੌਜਵਾਨ ਭਟਕ ਚੁੱਕੇ ਹਨ, ਜੋ ਨਸ਼ਾ ਲਾਉਂਦੇ ਹਨ, ਉਹਨਾਂ ਨੂੰ ਅਸੀਂ ਪੰਚਾਇਤ ਵੱਲੋਂ ਆਇਡੈਂਟੀਫਾਈ ਕਰਕੇ ਉਹਨਾਂ ਦਾ ਇਲਾਜ ਕਰਾਵਾਂਗੇ। ਉਹਨਾਂ ਦੇ ਮਾਂ ਪਿਓ ਨੂੰ ਸੱਦ ਕੇ ਪੰਚਾਇਤ ਦਾ ਸਾਰਾ ਪਿੰਡ ਇਕੱਠਾ ਕਰਕੇ ਉਹਨਾਂ ਨੂੰ ਨਸ਼ੇ ਤੋਂ ਬਚਾਉਣ ਦੀ ਕੋਸ਼ਿਸ਼ ਕਰਾਂਗੇ। ਅਗਰ ਕੋਈ ਵੇਚਦਾ ਹੈ, ਉਹਦੀ ਵੀ ਮਿੰਨਤ ਕਰਾਂਗੇ ਵੀ ਇਸ ਤਰ੍ਹਾਂ ਲੋਕਾਂ ਦੇ ਬੱਚਿਆਂ ਨੂੰ ਨਾ ਮਾਰੋ, ਸਿਰਫ ਤੁਸੀਂ ਆਪਦੇ ਬੱਚਿਆਂ ਦੇ ਮੂੰਹ ਵੱਲੇ ਵੇਖ ਕੇ ਨਸ਼ਾ ਵੇਚਿਆ ਕਰੋ, ਤੁਹਾਨੂੰ ਆਪਣੇ ਆਪ ਸਮਝ ਲੱਗ ਜਾਵੇਗੀ। ਜਿਸ ਤਰ੍ਹਾਂ ਸਾਡੇ ਧੀ ਪੁੱਤ ਹੈ, ਕਿਸੇ ਦੇ ਵੀ ਧੀ ਪੁੱਤ ਹੈ, ਜਿਹੜਾ ਅਸੀਂ ਨਸ਼ਾ ਵੇਚ ਰਹੇ ਹਾਂ, ਇਹ ਨਸ਼ੇ ਦੇ ਦਲਦਲ ਵਿੱਚ ਪੂਰਾ ਪੰਜਾਬ ਫਸ ਚੁੱਕਿਆ। ਅਸੀਂ ਪਿੰਡ ਲੈਵਲ ਤੇ ਜਿੰਨੀ ਵੀ ਹਰ ਸੰਭਵ ਕੋਸ਼ਿਸ਼ ਕਰਾਂਗੇ ਨਸ਼ੇ ਨੂੰ ਖਤਮ ਕਰਨ ਦੀ ਔਰ ਜਿਹੜੇ ਨਸ਼ੇ ਦੀ ਦਲਦਲ 'ਚ ਫਸ ਚੁੱਕਿਆ ਹੈ, ਉਹਨਾਂ ਦਾ ਇਲਾਜ ਕਰਾਉਣ ਦੀ।
ਰਮੇਸ਼ ਜੀ, ਸਾਡਾ ਅਗਲਾ ਸਵਾਲ ਇਹ ਹੈ ਤੁਹਾਨੂੰ, ਪਿੰਡ ਦੀ ਜਿਹੜੀ ਸ਼ਾਮਲਾਟ ਭੂਮੀ ਹੁੰਦੀ, ਜਿੱਥੋਂ ਇਨਕਮ ਆਉਂਦੀ ਹੈ, ਉਹ ਤੁਹਾਡੇ ਪਿੰਡ ਦੀ ਕਿੰਨੀ ਜ਼ਮੀਨ ਹੈ ਤੇ ਜਿਹੜਾ ਉਹ ਜ਼ਮੀਨ ਦਾ ਤੁਹਾਨੂੰ ਠੇਕਾ ਜਾਂ ਇਨਕਮ ਆਊਗੀ, ਉਹ ਤੁਸੀਂ ਪਿੰਡ ਤੇ ਕਿਸ ਤਰ੍ਹਾਂ ਲਾਓਗੇ ਜੀ?
ਬਲਦੇਵ ਜੀ, ਸਾਡੇ ਪਿੰਡ ਦੀ ਕਰੀਬ ਕਰੀਬ 10 ਕਿੱਲੇ ਜਿਹੜੀ ਜ਼ਮੀਨ ਹੈ, ਜਿਹੜਾ ਠੇਕਾ ਪੰਚਾਇਤ ਵੱਲੋਂ ਸ਼ਾਮਲਾਟ ਦਾ ਚੁੱਕਿਆ ਜਾਂਦਾ ਹੈ, ਹਾਂਜੀ, ਉਹਦਾ 9.5 ਲੱਖ, 9.5 ਲੱਖ ਕਰੀਬ ਉਹਦਾ ਠੇਕਾ ਬਣਦਾ ਹੈ, ਜਿਹਦੇ ਚੋਂ 3.5 ਲੱਖ BDPO ਦਫ਼ਤਰ ਲੈ ਜਾਂਦਾ, ਜੋ ਪੰਚਾਇਤ ਨੂੰ ਬਚਦਾ 6 ਲੱਖ। ਜੀ। ਉਹਦੇ ਵਿੱਚ ਜੋ ਪੈਸਾ ਬਚੇਗਾ 6 ਲੱਖ ਰੁਪਈਆ, ਅਸੀਂ ਪਿੰਡ ਦੇ ਜੋ ਵੀ ਵਿਕਾਸ ਕਰਨ ਵਾਲੇ ਨੇ, ਜਾਂ ਖੇਡਾਂ ਦਾ ਸਮਾਨ ਲੈਣਾ ਹੈ, ਚਾਹੇ ਕਿਸੇ ਦਾ ਕਮਰਾ ਬਣਾਉਣਾ ਹੈ, ਚਾਹੇ ਕਿਸੇ ਦੀ ਫਲੱਸ਼ ਬਣਾਉਣੀ ਹੈ, ਜਾਂ ਕਿਸੇ ਨੂੰ ਇਲਾਜ ਵਾਸਤੇ ਪੈਸੇ ਚਾਹੀਦੇ ਹਨ, ਜਾਂ ਕੋਈ ਹੋਰ ਵੀ ਪਿੰਡ ਦਾ ਸੁਧਾਰ ਕਰਨ ਲਈ ਬੈਂਚ ਰੱਖਣ ਦੀ ਗੱਲ ਕਰੀਏ, ਜਾਂ ਕੋਈ ਸਾਫ਼ ਪਾਣੀ ਦਾ ਕੋਈ ਪ੍ਰਬੰਧ ਕਰਨ ਦੀ ਗੱਲ ਕਰੀਏ, ਉਹਦੇ ਵਿੱਚ ਅਸੀਂ ਉਹਦਾ ਪੈਸਾ ਯੂਜ਼ ਕਰਕੇ ਜੋ ਅਸੀਂ ਪਿੰਡ ਦੇ ਫੀਡਬੈਕ ਲੈ ਕੇ ਪਿੰਡ ਦਾ ਆਮ ਇਜਲਾਸ ਕਰਾਵਾਂਗੇ, ਜੋ ਲੋਕ ਫੀਡਬੈਕ ਦੇਣਗੇ ਉਹਨਾਂ ਦੇ ਮੁਤਾਬਕ ਹੀ ਉਹ ਪੈਸਾ ਲਾਇਆ ਜਾਵੇਗਾ, ਨਾ ਕਿ ਆਪਦੀ ਮਨ ਮਰਜ਼ੀ ਕੀਤੀ ਜਾਵੇਗੀ।
ਹਾਂਜੀ, ਹਾਂਜੀ। ਜੀ, ਤਾਂ ਤੁਹਾਡੇ ਪਿੰਡ ਦੇ ਵਿੱਚ ਕਿੰਨੇ ਜਿਹੜੇ ਮਕਾਨ ਆ ਅਜੇ ਪੱਕੇ ਨਹੀਂ ਹੋਏ, ਕੱਚੇ ਬਣਨ ਵਾਲੇ ਨੇ?
ਲਗਭਗ 150-200 ਦੇ ਕਰੀਬ ਹੈ ਜਿਹੜੇ ਪੀਲੀਆਂ ਇੱਟਾਂ ਦੇ ਮਕਾਨ ਬਣੇ ਆ ਜਾਂ ਕੱਚੇ ਆ, ਉਹਨਾਂ ਦੀ ਛੱਤਾਂ ਜਿਹੜੀਆਂ ਡਿੱਗ ਚੁੱਕੀਆਂ। ਹਾਂ, ਹਾਂ। ਲਗਭਗ ਆਪਣੇ ਦੇਸ਼ ਆਜ਼ਾਦ ਹੋਏ ਨੂੰ ਲਗਭਗ 75 ਸਾਲ ਹੋ ਗਏ ਆ। ਹਾਂਜੀ, ਹਾਂਜੀ। ਲੇਕਿਨ ਅਜੇ ਤੱਕ ਲੋਕਾਂ ਦੇ ਕੱਚੇ ਕਮਰੇ ਨੇ ਜਿਹੜੇ ਜਿਉਂ ਦੇ ਤਿਉਂ ਖੜੇ ਆ। ਕਈ ਸਰਕਾਰਾਂ ਆਈਆਂ, ਕਈ ਸਰਕਾਰਾਂ ਗਈਆਂ, ਜਾਂ ਪਿੰਡਾਂ ਦੇ ਪੰਚਾਇਤਾਂ ਬਣੀਆਂ, ਸਰਪੰਚ ਬਣੇ, ਝੂਠੇ ਲਾਰੇ ਲਾ ਦਿੰਦੇ ਆ। ਮੈਂ ਝੂਠਾ ਲਾਰਾ ਨਹੀਂ ਲਾਉਂਦਾ। ਜਿਨ੍ਹਾਂ ਦਾ ਪਹਿਲ ਦੇ ਆਧਾਰ ਤੇ ਪੰਚਾਇਤ ਵੱਲੋਂ ਮਕਾਨ ਬਣਦਾ ਹੋਇਆ ਅਸੀਂ ਬਣਾਵਾਂਗੇ, ਦੂਜਿਆਂ ਦਾ ਅਸੀਂ ਸੈਂਟਰ ਸਰਕਾਰ ਨੂੰ ਲਿਸਟ ਪਵਾ ਕੇ ਉਹਨਾਂ ਦੇ ਮਕਾਨ ਅਸੀਂ ਬਣਵਾਵਾਂਗੇ। ਜਿਹੜੇ ਗਰੀਬ ਹੈਗੇ ਆ ਜਾਂ ਬਾਲੇ ਵਾਲੇ ਕਮਰੇ ਆ ਜਾਂ ਕੱਚੇ ਆ, ਉਹਦੇ ਵਿੱਚ ਪਿਛਲੇ ਤੁਹਾਨੂੰ ਮੈਂ ਉਦਾਹਰਨ ਦੇ ਦਿੰਦਾ। ਪਿਛਲੀ ਵਾਰ ਮੈਂ ਨਾ ਸਰਪੰਚ ਸੀ ਤੇ ਨਾ ਮੈਂ ਮੈਂਬਰ ਸੀ ਪਿਛਲੇ ਪਲਾਨ। ਹਾਂਜੀ, ਹਾਂਜੀ। ਮੈਂ 23 ਕਮਰੇ ਜਿਹੜੇ ਸੀ ਸੈਂਟਰ ਸਰਕਾਰ ਵੱਲੋਂ ਲਿਸਟ ਪਾਸ ਕਰਾ ਕੇ, ਜੀ, ਜੀ। ਕਈਆਂ ਦੀ ਪੇਮੈਂਟ ਹੋ ਗਈ ਆ, ਕਈਆਂ ਦੀ ਪੇਮੈਂਟ ਹੋਈ ਜਾਂਦੀ ਆ। 23 ਕਮਰੇ ਪਾਸ ਕਰਾ ਕੇ ਲਿਆਇਆ ਸੀ, ਨਾ ਮੈਂ ਮੈਂਬਰ ਸੀ, ਨਾ ਮੈਂ ਸਰਪੰਚ ਸੀ ਪਿੰਡ ਦਾ, ਫਿਰ ਵੀ ਲੇਕਿਨ ਮੈਂ ਲੋਕਾਂ ਦੇ ਜਿਹੜੇ ਗਰੀਬ ਘਰਾਂ ਦੇ 23 ਕਮਰੇ ਪਾਸ, ਜਿਹੜੀ ਸੈਂਟਰ ਸਰਕਾਰ ਉਹ ਲਿਸਟ ਲਿਆਂਦੀ ਹੈ, ਮੈਂ 150 ਦਾ 150 ਜਿਹੜੀ ਲਿਸਟ ਹੈ, ਜਿਹੜੇ ਕੱਚੇ ਕਮਰੇ ਆ, ਇਹਨਾਂ ਸਾਰਿਆਂ ਦੇ ਪਾਸ ਕਰਾ ਕੇ, ਜਿਹਦਾ ਰੇਟ ਬਣਦਾ, 150 ਤੋਂ ਜ਼ਿਆਦਾ ਵੀ ਹੋਏ, ਉਹਨਾਂ ਦੀ ਵੀ ਲਿਸਟ ਪਾਸ ਕਰਾ ਕੇ ਇਹਨਾਂ 5 ਸਾਲਾਂ ਵਿੱਚ ਉਹਨਾਂ ਨੂੰ ਕੰਪਲੀਟ, ਇਹ ਉਲਾਂਭਾ ਨਹੀਂ 5 ਸਾਲਾਂ ਬਾਅਦ ਆਵੇਗਾ ਵੀ ਸਾਡੇ ਪਿੰਡ ਕੱਚਾ ਕਮਰਾ ਤੁਹਾਨੂੰ ਦਿਖੇਗਾ ਜੀ।
ਜੀ, ਇੱਕ ਪਿੰਡਾਂ ਦੇ ਵਿੱਚ ਨਾ ਪੀਣ ਵਾਲਾ ਪਾਣੀ ਖਰਾਬ ਹੋ ਚੁੱਕਿਆ ਹੈ।
ਜੀ।
ਉਹਦੇ ਬਾਰੇ ਤੁਸੀਂ ਕੀ ਵਿਚਾਰ ਕੀਤਾ ਹੈ, ਕੀ ਸੋਚ ਹੈ ਤੁਹਾਡੀ?
ਬਲਦੇਵ ਜੀ, ਸਾਡੇ ਪਿੰਡ ਦਾ ਪਹਿਲੇ RO ਲੱਗਿਆ ਸੀ, ਉਹਦੇ ਵਿੱਚ RO ਬੰਦ ਹੋ ਗਿਆ। ਪਿੰਡ ਦੇ ਜਿਹੜੇ ਲੋਕ ਸੀ, ਉਹਨਾਂ ਨੂੰ ਅਵੇਅਰਨੈਸ ਪੂਰੀ ਨਹੀਂ ਸੀ, ਜੀ। RO ਬਾਰੇ ਵੀ RO ਦਾ ਪਾਣੀ ਕੀ ਚੀਜ਼ ਹੁੰਦਾ, ਲੇਕਿਨ ਸਾਡੇ ਪਿੰਡ ਦਾ TDS 750 ਦੇ ਕਰੀਬ ਹੈਗਾ ਹੈ।
ਹਾਂਜੀ, ਹਾਂਜੀ।
ਜੋ ਪੰਜਾਬ ਸਰਕਾਰ ਵੱਲੋਂ ਸਕੀਮ ਚਲਾਈ ਜਾ ਰਹੀ ਹੈ, ਉਹਦੇ ਪ੍ਰਬੰਧ ਕਰਕੇ ਪਾਈਪਾਂ ਪੈ ਰਹੀਆਂ, ਉਹ ਪ੍ਰਬੰਧ ਪਾਣੀ ਦਾ ਸਾਫ਼ ਦਾ ਕਰਾ ਰਹੇ ਆ। ਜੇਕਰ ਅਗਰ ਸਰਕਾਰ ਨਹੀਂ ਕਰਦੀ ਤੇ ਅਸੀਂ ਪੁਰਾਣਾ ਜਿਹੜਾ RO ਲੱਗਿਆ ਹੈ, ਉਹਨੂੰ ਚਾਲੂ ਕਰਕੇ ਜੋ ਵੀ ਉਹਦੇ ਤੇ ਖਰਚਾ ਆਉਂਦਾ ਵਾ, ਪੰਚਾਇਤ ਵੱਲੋਂ 50-60 ਹਜ਼ਾਰ ਜਾਂ ਲੱਖ ਲੱਗਦਾ ਵਾ, ਉਹਨੂੰ ਚਾਲੂ ਕਰਕੇ ਲੋਕਾਂ ਨੂੰ ਅਵੇਅਰਨੈਸ ਕਰਕੇ ਉੱਥੋਂ ਪਾਣੀ ਪ੍ਰੋਵਾਈਡ ਕਰਾਵਾਂਗੇ ਅਸੀਂ। ਆ ਪੁਰਾਣੇ RO ਚਾਲੂ ਕਰਾਵਾਂਗੇ ਸਰਕਾਰ ਨਾਲ ਮਿਲ ਕੇ, ਸਰਕਾਰ ਨਾਲ ਗੱਲਬਾਤ ਕਰਕੇ।
ਜੀ, ਇੱਕ ਬੜਾ ਵੱਡਾ ਮੁੱਦਾ ਜਿਹੜਾ ਬਣਿਆ ਹੋਇਆ ਹੈ ਪੰਜਾਬ ਦੇ ਵਿੱਚ, ਨਸ਼ੇ ਦਾ ਮੁੱਦਾ।
ਜੀ।
ਪੰਜਾਬ ਦੀ ਨੌਜਵਾਨੀ ਜਿਹੜੀ ਖਤਮ ਹੋ ਰਹੀ ਨਸ਼ਾ ਕਰ ਕਰਕੇ, ਤਾਂ ਜਿਹੜੀ ਪੰਜਾਬ ਪੁਲਿਸ ਵੀ ਕਹਿੰਦੀ ਹੈ ਵੀ ਪਿੰਡਾਂ ਵਾਲੇ ਵੀ ਸਮਰਥਨ ਕਰਨ, ਪਿੰਡਾਂ ਦੀਆਂ ਪੰਚਾਇਤਾਂ ਵੀ ਸਮਰਥਨ ਕਰਨ, ਇਹ ਜਿਹੜੀ ਤਾਂ ਖਤਮ ਹੋ ਸਕਦੀ ਜਿਹੜੀ ਬੁਰਾਈ ਹੈ। ਤਾਂ ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ ਜੀ?
ਦੇਖੋ ਜੀ, ਮੇਰਾ ਮੰਨਣਾ, ਮੇਰਾ ਪਰਸਨਲੀ ਕਹੋ, ਮੇਰਾ ਐਕਸਪੀਰੀਅੰਸ, ਮੈਂ ਨਸ਼ੇ ਦੇ ਖਿਲਾਫ ਬਹੁਤ ਲੜਿਆ, ਬਹੁਤ ਮੇਰੀ ਲੜਾਈ ਝਗੜੇ ਵੀ ਹੋਏ, ਮੇਰੇ ਨਾਲ ਬਹੁਤ ਕੁਝ ਹੋਇਆ ਜੀ, ਮੈਂ ਉਹਦੇ ਜ਼ਿਆਦਾ ਉਹਦੇ ਨਹੀਂ ਜਾਣਾ ਚਾਹੁੰਦਾ। ਲੇਕਿਨ ਪਿੰਡਾਂ ਵਿੱਚ ਕਮੇਟੀਆਂ ਬਣ ਜਾਂਦੀਆਂ, ਪੁਲਿਸ ਬਣਾ ਦਿੰਦੀ ਹੈ, DSP ਆਉਂਦਾ ਹੈ ਜਾਂ SSP ਆਉਂਦਾ ਜਾਂ SHO ਆਉਂਦਾ ਵੀ ਤੁਸੀਂ ਨਸ਼ਾ ਖਤਮ ਕਰੋ। ਕਮੇਟੀਆਂ ਬਣਾ ਕੇ ਚਲੇ ਜਾਂਦੇ ਆ, ਜੋ ਮੁੰਡੇ ਕਮੇਟੀ 'ਚ ਅੱਗੇ ਲੱਗਦੇ ਆ, ਪੁਲਿਸ ਉਹਨਾਂ ਦੀ ਸਹਾਇਤਾ ਨਹੀਂ ਕਰਦੀ। ਜਿਹੜੇ ਨਸ਼ੇ ਤਸਕਰ ਹੁੰਦੇ, ਉਹਨਾਂ ਨਾਲ ਲੜਾਈ ਹੋ ਜਾਂਦੀ ਹੈ, ਉਹਨਾਂ ਤੇ ਉਲਟਾ ਪਰਚੇ ਦਰਜ ਹੋ ਜਾਂਦੇ ਜੋ ਨਸ਼ੇ ਦੀ ਕਮੇਟੀ ਬਣਦੀ ਹੈ। ਮੇਰਾ ਪਹਿਲਾਂ ਇਹ ਸੋਚ ਹੈ ਜੇ ਮੈਂ ਨਸ਼ੇ ਦੇ ਖਿਲਾਫ ਬੋਲਾਂਗਾ, ਪਰ ਲੇਕਿਨ ਮੈਂ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਜੋ ਪਿੰਡ ਦੇ ਬੱਚੇ ਲੱਗ ਚੁੱਕੇ ਆ, ਕੋਈ ਕੈਪਸੂਲ ਖਾਧੀ ਜਾਂਦਾ, ਕੋਈ ਕੁਛ ਕਰੀ ਜਾਂਦਾ, ਲੇਕਿਨ ਪੰਚਾਇਤ ਵੱਲੋਂ ਮੈਂ ਜ਼ਿਆਦਾ ਕੁਛ ਨਹੀਂ ਦੱਸਣਾ ਚਾਹੁੰਦਾ। ਜਿਹੜੇ ਮੇਰੇ ਪਿੰਡ ਦੇ ਲੋਕ ਆ, ਮੈਨੂੰ ਸੁਣਦੇ ਆ, ਉਹਨਾਂ ਨੂੰ ਪਤਾ ਹੈ ਵੀ ਇਹਦੇ ਕੋਲ ਕੀ ਰੋਡ ਮੈਪ ਹੈ ਤੇ ਕਿਵੇਂ ਇਹਨੇ ਨਸ਼ਾ ਖਤਮ ਕਰਨਾ ਪਿੰਡ ਚੋਂ। ਨਸ਼ਾ ਮੈਂ ਲੱਗਦਾ ਜੜ੍ਹ ਪੱਟ ਦਿਆਂਗਾ ਆਪਦੇ ਪਿੰਡ ਤੋਂ ਲਗਭਗ।
ਜਿਹੜੇ ਤੁਸੀਂ ਸਾਰੇ ਵਾਅਦੇ ਕਰ ਰਹੇ ਹੋ ਜਾਂ ਸਾਰੇ ਤੁਸੀਂ ਲੋਕਾਂ ਨੂੰ ਵਿਸ਼ਵਾਸ ਦਿਵਾ ਰਹੇ ਹੋ ਵੀ ਮੈਂ ਆਹ ਕੰਮ ਕਰਾਂਗਾ, ਹੁਣ ਤੁਸੀਂ ਮਤਲਬ ਅੰਤ 'ਚ ਕੀ ਕਹੋਗੇ ਵੀ ਲੋਕ ਤੁਹਾਡੇ ਤੇ ਵਿਸ਼ਵਾਸ ਕਰ ਲੈਣ ਤੇ ਤੁਹਾਨੂੰ ਵੋਟਾਂ ਪਾ ਦੇਣ?
ਮੈਂ ਤੁਹਾਡੇ ਚੈਨਲ ਫਾਜ਼ਿਲਕਾ 24 ਲਾਈਵ ਦੇ ਮਾਧਿਅਮ ਰਾਹੀਂ ਮੈਂ ਆਪਦੇ ਪਿੰਡ ਦੇ ਵੋਟਰਾਂ ਨੂੰ ਬੇਨਤੀ ਕਰਦਾ ਹੱਥ ਜੋੜ ਕੇ, ਇੱਕ ਵਾਰੀ ਤੁਸੀਂ, ਤੁਹਾਨੂੰ 60-70 ਸਾਲ ਹੋ ਗਏ ਨੇ ਵੋਟਾਂ ਪਾਉਂਦੇ ਆਉਂਦੇ ਹੋ, ਸਾਰੀਆਂ ਰਿਸ਼ਤੇਦਾਰੀਆਂ ਛੱਡ ਕੇ, ਸਾਕ ਸੰਬੰਧੀਆਂ ਨੂੰ ਛੱਡ ਕੇ ਇੱਕ ਵਾਰੀ ਤੁਸੀਂ ਮੇਰਾ ਸਾਥ ਦੇ ਦਿਓ। ਅਗਰ ਜੇ ਤੁਹਾਨੂੰ 5 ਸਾਲਾਂ ਵਿੱਚ ਇਹ ਪਿੰਡ ਦੀ ਨੁਹਾਰ ਨਾ ਬਦਲੀ ਤੇ ਉਸ ਤੋਂ ਬਾਅਦ ਮੈਂ ਕਿਸੇ ਘਰੇ ਵੋਟ ਨਹੀਂ ਮੰਗਣ ਜਾਵਾਂਗਾ, ਜੋ ਮੇਰੇ ਨਾਲ ਪਿੰਡ ਵਾਲੇ ਮਰਜ਼ੀ ਕਰਨ। ਉਸ ਤੋਂ ਬਾਅਦ ਜਿੰਨੇ ਵੀ ਪਿੰਡ ਦੀਆਂ ਲੜਕੀਆਂ, ਗਰੀਬ ਲੜਕੀਆਂ ਹਨ, ਸਾਡੇ ਪਿੰਡ 'ਚ ਇਸ ਤਰ੍ਹਾਂ ਜਗਰਾਤਾ ਹੁੰਦਾ ਹੈ ਜੀ। ਜੀ। ਉੱਥੋਂ 1.5-2 ਲੱਖ ਰੁਪਈਆ ਸਾਰੇ ਮੁੰਡੇ ਪਿੰਡ ਦੇ ਜਿਹੜੇ ਨੌਜਵਾਨ ਆ ਇਕੱਠੇ ਕਰਕੇ ਉਹਦਾ ਜਗਰਾਤਾ ਕਰਾਉਂਦੇ ਆ। ਇੱਕ ਸਾਡੇ ਪਿੰਡ ਗੁਰਪੁਰਬ ਹੁੰਦਾ, ਹਰੇਕ ਪਿੰਡ ਹੀ ਹੁੰਦਾ, ਵਧੀਆ ਗੱਲ ਹੈ ਵੀ ਗੁਰਪੁਰਬ ਪਿੰਡ 'ਚ ਹੋਣੇ ਚਾਹੀਦੇ ਆ। ਇਹ ਦੋ ਫੰਕਸ਼ਨ ਹੋ, ਤੀਜਾ ਜਿਹੜਾ ਅਸੀਂ ਪੰਚਾਇਤ ਵੱਲੋਂ ਕਰਨਾ ਹੈ, ਪਿੰਡ ਦੇ ਮੈਂਬਰ ਲੈ ਕੇ, ਪਿੰਡ ਦੇ ਨੌਜਵਾਨ ਨਾਲ ਲੈ ਕੇ ਅਸੀਂ ਘਰ ਘਰ ਜਾਵਾਂਗੇ, 200-200 ਰੁਪਈਆ ਹਰੇਕ ਘਰ ਨੂੰ ਲਾਵਾਂਗੇ ਵੀ ਆਪਾਂ ਗਰੀਬ ਲੜਕੀਆਂ ਦੇ ਵਿਆਹ ਕਰਨਾ, 2 ਲੱਖ ਇਕੱਠਾ ਹੁੰਦਾ ਹੈ, ਆਪਾਂ 60, 70, 70 ਹਜ਼ਾਰ ਲਾਈਏ ਤੇ ਤਿੰਨ ਵਿਆਹ ਹੋ ਸਕਦੇ ਆ ਜੀ। ਫਿਰ ਵੀ ਬੇਨਤੀ ਕਰਾਂਗੇ, ਕੋਈ ਪ੍ਰੈਸ ਦੇ ਸਕਦਾ ਵਾ, ਕੋਈ ਪੱਖਾ ਦੇ ਸਕਦਾ ਵਾ। ਮੇਰਾ ਟੀਚਾ ਵੀ ਹਰ ਸਾਲ ਅਸੀਂ ਘੱਟ ਤੋਂ ਘੱਟ ਤਿੰਨ ਤਾਂ ਵਿਆਹ ਕਰਾਂਗੇ ਜੀ। ਸਾਡੀ ਜ਼ਿਆਦਾ ਮੰਨ ਲੈ ਮਦਦ ਹੁੰਦੀ ਤੇ ਫਿਰ ਅਸੀਂ ਪੰਜ ਵਿਆਹ ਆਪਦੇ ਪਿੰਡ ਵੱਲੋਂ ਕਰਾਂਗੇ ਗਰੀਬ ਲੜਕੀਆਂ ਦੇ।
ਹਰਮੇਸ਼ ਜੀ, ਆਪਾਂ ਸੁਣਦੇ ਸੀ ਅੱਜ ਤੋਂ ਪਹਿਲਾਂ ਜਿਹੜੇ ਸਰਪੰਚ ਬਣਦੇ ਸੀ, ਆਪਣੇ ਵੱਡ ਵਡੇਰੇ ਬਣਿਆ ਜੀ, ਉਹ ਕੋਈ ਪਿੰਡ ਦਾ ਰੌਲਾ ਪੈਂਦਾ ਸੀ ਤਾਂ ਪਿੰਡ ਦੀ ਸੱਥ ਦੇ ਵਿੱਚ, ਪਿੰਡ ਦੀ ਪੰਚਾਇਤ ਦੇ ਵਿੱਚ ਹੀ ਨਿਬੇੜਿਆ ਜਾਂਦਾ ਸੀ, ਚੌਕੀ ਥਾਣੇ ਨਹੀਂ ਜਾਂਦਾ ਸੀ। ਤਾਂ ਜਿਹੜੇ ਹੁਣ ਦੇ ਮਸਲੇ ਲਗਭਗ ਉਹ ਚੌਕੀ ਥਾਣੇ ਜਾਂਦੇ ਆ, ਇਹ ਕਿਹੜੀ ਚੀਜ਼ 'ਚ ਗਿਰਾਵਟ ਆ ਗਈ ਹੈ? ਜਿਹੜੇ ਹੁਣ ਵਾਲੇ ਲੋਕ ਮੰਨਦੇ ਨਹੀਂ ਜਾਂ ਜਿਹੜੇ ਹੁਣ ਮੈਂਬਰ ਸਰਪੰਚ ਬਣਦੇ ਆ, ਉਹਨਾਂ ਦਾ ਮਤਲਬ ਰੋਹਬ ਨਹੀਂ ਰਿਹਾ ਜੀ?
ਬਿਲਕੁਲ ਜੀ ਬਲਦੇਵ ਜੀ, ਇਹ ਸਭ ਤੋਂ ਪਹਿਲਾਂ ਤਾਂ ਜਿਹੜਾ ਪੰਚਾਇਤ ਮੈਂਬਰ ਆ ਜਾਂ ਸਰਪੰਚ ਬਣਦਾ ਹੈ, ਉਹ ਸਿਰਫ ਹਾਸੋਹੀਣੇ ਜਿਹੇ ਟਾਈਪ ਨਾਲ ਜਿਹੜਾ ਕੋਈ ਕ੍ਰਾਈਮ ਕਰਦਾ ਜਾਂ ਲੜਾਈ ਝਗੜਾ ਕਰਦਾ, ਹਾਸੋਹੀਣ ਟਾਈਪ ਨਾਲ ਦੋਨਾਂ ਸਾਈਡਾਂ ਤੇ ਚਲਾ ਜਾਂਦਾ ਹੈ। ਜੀ। ਦੋਨਾਂ ਸਾਈਡਾਂ ਨੂੰ, ਉਹਨੂੰ ਅਲੱਗ ਗੱਲ ਕਰ ਦਿੰਦਾ, ਉਹਨੂੰ ਅਲੱਗ ਕਰ ਦਿੰਦਾ ਹੈ। ਉਹ ਥਾਣੇ ਕਚਹਿਰੀਆਂ ਤੱਕ ਮਾਮਲੇ ਚਲੇ ਜਾਂਦੇ, ਫੈਸਲੇ ਨਹੀਂ ਹੁੰਦੇ। ਲੇਕਿਨ ਮੈਨੂੰ ਪਿੰਡ ਦੀ ਜੋ ਜਨਤਾ ਵਾ, ਵੋਟਰ ਹੈ, ਮੈਨੂੰ ਚੁਣਦੇ ਆ, ਮੇਰਾ ਉਹਨਾਂ ਨੂੰ ਅਲੱਗ ਅਲੱਗ ਮੈਂ ਉਹਨਾਂ ਨਾਲ ਕਰਾਂਗਾ। ਮੇਰਾ ਐਕਸਪੀਰੀਅੰਸ ਵੀ ਹੈ, ਜਿਸ ਤਰ੍ਹਾਂ ਕਿਸੇ ਨੇ ਕੋਈ ਗਲਤੀ ਕੀਤੀ ਹੈ, ਉਹਨੂੰ ਪਿੰਡ ਵਿੱਚ ਪੰਚਾਇਤ ਵੱਲੋਂ ਬੁਲਾ ਕੇ ਜੋ ਉਹਦੇ 'ਚ ਗਲਤੀ ਤੇ ਉਹਨੂੰ ਕਹਾਂਗੇ ਵੀ ਭਾਈ ਤੇਰੇ 'ਚ ਗਲਤੀ ਹੈ, ਉਹਦੇ ਮੂੰਹ ਤੇ ਕਹਾਂਗੇ, ਜੋ ਬਣਦੀ ਸਜ਼ਾ, ਮਾਫੀ ਮੰਗਣੀ, ਜੋ ਵੀ ਤੂੰ ਗੁਨਾਹ ਕੀਤਾ ਜਾਂ ਕੁਛ ਵੀ ਲੜਾਈ ਝਗੜਾ ਕੀਤਾ, ਉਹਦਾ ਹਰਜਾਨਾ ਭਰ। ਅਸੀਂ ਜਿਹੜੇ ਪੰਚਾਇਤੀ ਫੈਸਲੇ ਅਸੀਂ ਥਾਣਿਆਂ ਕਚਹਿਰੀਆਂ ਤੱਕ ਨਹੀਂ ਜਾਣ ਦੇਣੇ, ਪਿੰਡਾਂ ਵਿੱਚ ਹੀ ਨਿਬੇੜਨੇ ਆ। ਜੀ। ਤਾਂ ਹੀ ਪਿੰਡਾਂ ਵਿੱਚ ਭਾਈਚਾਰਕ, ਪੰਚਾਇਤ ਪ੍ਰਤੀ ਜਿਹੜੇ ਆਮ ਲੋਕ ਆ, ਉਹਨਾਂ ਦੀ ਜਿਹੜੀ ਭਾਵਨਾ ਵਧੇਗੀ ਵੀ ਅਸੀਂ ਨਾ ਪੰਚਾਇਤ ਨਾਲ ਮਿਲ ਜੁਲ ਕੇ ਸਾਡੇ ਫੈਸਲੇ ਵਧੀਆ ਹੁੰਦੇ ਆ। ਪੰਚਾਇਤ ਵੱਲੋਂ ਦੋਨਾਂ ਧਿਰਾਂ ਨੂੰ ਲੜਾ, ਜਿਹੜੇ ਪਹਿਲੇ ਪਹਿਲੇ ਵਾਰ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿ ਰਹੇ, ਆਪਣੇ ਪਿੰਡ ਦੀ ਨਹੀਂ ਗੱਲ, ਆਪਾਂ ਬਾਹਰ ਦੀ ਵੀ ਗੱਲ ਕਰਦੇ ਨੇ, ਇਸੇ ਤਰ੍ਹਾਂ ਹੀ ਹੁੰਦੇ ਜ਼ਿਆਦਾ ਮਾਮਲੇ। ਪੰਚਾਇਤ ਦਾ ਜਿਹੜਾ
ਕਿ ਜਿਸ ਤਰ੍ਹਾਂ ਪਿਛਲੇ ਕੁਝ ਸਮੇਂ ਤੋਂ ਚੋਰੀਆਂ, ਕ੍ਰਾਈਮ ਬਹੁਤ ਵੱਧ ਗਿਆ ਪਿੰਡਾਂ ਦੇ ਵਿੱਚ, ਸਾਰੇ ਪਾਸੇ ਹੀ।
ਜੀ, ਜੀ।
ਉਹਨੂੰ ਰੋਕਣ ਲਈ ਤੁਸੀਂ ਕੀ ਸੋਚਿਆ ਜੀ ਪਿੰਡ 'ਚ?
ਬਲਦੇਵ ਜੀ, ਉਹਨੂੰ ਰੋਕਣ ਵਾਸਤੇ ਹਰ ਤਰ੍ਹਾਂ ਦੇ ਜਿਹੜੀ ਸੰਭਵ ਕੋਸ਼ਿਸ਼, ਪਹਿਲੀ ਕੋਸ਼ਿਸ਼ ਇਹੀ ਹੋਏਗੀ ਵੀ ਪਿੰਡ ਨੂੰ ਪੂਰਾ ਸੀਸੀ ਕੈਮਰੇ ਲਾ ਕੇ ਪਿੰਡ ਨੂੰ ਸੀਸੀ ਕੈਮਰਿਆਂ ਦੀ ਨਿਗਰਾਨੀ ਵਿੱਚ ਲਿਆਂਦਾ ਜਾਵੇਗਾ। ਜੋ ਵੀ ਕ੍ਰਾਈਮ ਕਰਦਾ ਹੈ, ਉਹਨੂੰ ਲੜਨ ਝਗੜਨ ਦੀ ਲੋੜ ਨਹੀਂ, ਉਹਦਾ ਫੁਟੇਜ ਦਿਖਾ ਕੇ ਅਸੀਂ ਉਹਦੇ ਤੇ ਕਾਰਵਾਈ ਕਰਾ ਸਕਦੇ। ਅਗਰ ਜੇ ਮੰਨ ਜਾਂਦਾ ਤੇ ਫਿਰ ਤਾਂ ਉਹਦੇ ਪੰਚਾਇਤ ਵਿੱਚ ਹੀ ਫੈਸਲਾ ਹੋ ਜਾਏਗਾ। ਜੇ ਅਗਰ ਨਹੀਂ ਮੰਨਦਾ, ਹਾਂਜੀ, ਹਾਂਜੀ, ਤੇ ਉਹਦੇ ਤੇ ਕਾਰਵਾਈ ਕਰਵਾਈ ਜਾਵੇਗੀ ਜੀ। ਅਸੀਂ ਸੀਸੀ ਕੈਮਰੇ ਨੂੰ ਪੂਰੇ ਪਿੰਡ ਨੂੰ ਨਿਗਰਾਨੀ 'ਚ ਲੈਣਾ, ਪਹਿਲਾ ਕੰਮ ਹੀ ਅਸੀਂ ਇਹ ਕਰਨਾ ਹੈ। ਸਭ ਤੋਂ ਪਹਿਲਾਂ ਜਾਂ ਸਾਡੇ ਪਿੰਡ ਚੋਰੀਆਂ ਹੁੰਦੀਆਂ, ਜੋ ਮਜ਼ਦੂਰ ਹੈ ਇੱਥੋਂ ਕਦੇ ਨਰਮਾ ਚੁਗਣ ਚਲੇ ਜਾਂਦਾ, ਕਦੇ ਝੋਨਾ ਲਾਉਣ ਚਲੇ ਜਾਂਦਾ, ਕਦੇ ਆਲੂ ਪੁੱਟਣ ਚਲੇ ਜਾਂਦਾ। ਜਦੋਂ ਘਰ ਆਉਂਦੇ ਆ, ਸਾਰੀ ਇਹਨਾਂ ਦਾ ਘਰ ਦੇ ਸਫਾਇਆ ਹੁੰਦਾ, ਸਿਲੰਡਰ ਤੱਕ, ਦਾਣਿਆਂ ਤੱਕ ਕੱਢ ਲੈਂਦੇ, ਕੋਈ ਘਰ ਦੇ ਕੱਪੜੇ ਤੱਕ ਨਹੀਂ ਛੱਡਦੇ। ਹਾਂਜੀ। ਸਭ ਤੋਂ ਪਹਿਲਾਂ ਮੈਂ ਆਪਦੇ ਪਿੰਡ ਦੇ ਲੋਕਾਂ ਨਾਲ ਵਾਅਦਾ ਕਰਦਾ ਵੀ ਇਹ ਜਿਹੜੇ ਚੋਰੀਆਂ ਨੇ, ਇਹ ਮੈਂ ਬੰਦ ਕਰਾ ਦਿਆਂਗਾ ਪਿੰਡ ਵਿੱਚੋਂ।
ਜੀ, ਧੰਨਵਾਦ ਜੀ। ਇਹ ਸਨ ਰਮੇਸ਼ ਹਜ਼ਾਰਾ ਪਿੰਡ ਤੋਂ, ਜਿਨ੍ਹਾਂ ਨੇ ਸਰਪੰਚੀ ਦਾ ਇਲੈਕਸ਼ਨ ਲੜਨਾ ਹੈ। ਸਾਡੀਆਂ ਸ਼ੁਭ ਕਾਮਨਾ ਇਹਨਾਂ ਦੇ ਨਾਲ ਨੇ, ਇਲੈਕਸ਼ਨ ਲੜਨ ਔਰ ਜਿੱਤਣ ਔਰ ਪਿੰਡ ਦਾ ਵਿਕਾਸ ਕਰਨ। ਤਾਂ ਤੁਸੀਂ ਦੇਖ ਰਹੇ ਹੋ ਲਾਈਵ ਫਾਜ਼ਿਲਕਾ 24 ਨਿਊਜ਼ ਚੈਨਲ। ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਓ। ਇਹੋ ਜਿਹੇ ਇੰਟਰਵਿਊ ਦਿਵਾਉਣ ਵਾਸਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ, 77430 30570। ਧੰਨਵਾਦ ਜੀ।